wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਜਿੱਥੇ HOLI ਦਾ ਤਿਉਹਾਰ ਪੂਰੇ ਹੀ ਦੇਸ਼ ਦੇ ਵਿੱਚ ਧੂਮਧਾਮ ਦੇ ਨਾਲ ਤੇ ਕਾਫੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ, ਪਰ ਤੁਹਾਨੂੰ ਪਤਾ ਉੱਥੇ ਕੁਝ ਅਜਿਹੇ ਪਿੰਡ ਨੇ ਜਿੱਥੇ HOLI ਦਾ ਤਿਉਹਾਰ ਬਿਲਕੁਲ ਵੀ ਨਹੀਂ ਮਨਾਇਆ ਜਾਂਦਾ। ਉੱਥੇ ਮੰਨਿਆ ਜਾਂਦਾ ਹੈ ਕਿ ਤਿਉਹਾਰ ਮਨਾਉਣ ਦੇ ਨਾਲ ਉਹਨਾਂ ਦੇ ਜਿਹੜੇ ਕਿ ਕੁਲ ਦੇਵਤੇ ਨੇ ਉਹ ਨਾਰਾਜ਼ ਹੋ ਜਾਂਦੇ ਨੇ। ਬਿਲਕੁਲ ਸਹੀ ਸੁਣਿਓ, ਉਹ HOLI ਦਾ ਤਿਉਹਾਰ ਨਹੀਂ ਮਨਾਉਂਦੇ। ਤੇ ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਅਜਿਹੇ ਕਿਹੜੇ ਪਿੰਡ ਨੇ ਤੇ ਕਿੰਨੇ ਪਿੰਡ ਨੇ, ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। ਦੇਸ਼ ਭਰ ਦੇ ਵਿੱਚ HOLI ਦਾ ਤਿਉਹਾਰ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਭਾਰਤ ਦੇ ਕੁਝ ਅਜਿਹੇ ਪਿੰਡ ਨੇ ਜਿੱਥੇ ਲੋਕ ਰੰਗਾਂ ਤੋਂ ਦੂਰ ਰਹਿੰਦੇ ਨੇ। ਜੀ ਹਾਂ, ਇਸ ਦਾ ਮਤਲਬ HOLI ਦਾ ਤਿਉਹਾਰ ਉਹ ਨਹੀਂ ਮਨਾਉਂਦੇ। ਦਰਅਸਲ ਉੱਤਰਾਖੰਡ ਦੇ 125 ਪਿੰਡਾਂ ਵਿੱਚ ਲੋਕ HOLI ਦਾ ਤਿਉਹਾਰ ਨਹੀਂ ਮਨਾਉਂਦੇ। ਇਸ ਦਾ ਕਾਰਨ ਅਜੀਬ ਹੈ ਅਤੇ ਹੈਰਾਨ ਕਰਨ ਵਾਲਾ ਹੈ। ਇਹਨਾਂ ਪਿੰਡਾਂ ਦੇ ਲੋਕ ਮੰਨਦੇ ਨੇ ਕਿ HOLI ਖੇਡਣ ਨਾਲ ਉਹਨਾਂ ਉੱਪਰ ਕੁਦਰਤੀ ਆਫਤ ਆ ਸਕਦੀ ਹੈ ਅਤੇ ਉਹਨਾਂ ਦੇ ਕੁਲ ਦੇਵਤੇ ਨਾਰਾਜ਼ ਹੋ ਜਾਣਗੇ। ਉੱਤਰਾਖੰਡ ਦੇ ਕੁਮਾਊ ਖੇਤਰ ਦੇ ਜ਼ਿਆਦਾਤਰ ਹਿੱਸਿਆਂ ਵਿੱਚ HOLI ਦਾ ਤਿਉਹਾਰ ਦੇਸ਼ ਦੇ ਹੋਰ ਹਿੱਸਿਆਂ ਵਾਂਗ ਮਨਾਇਆ ਜਾਂਦਾ ਹੈ, ਪਰ ਇਸ ਦੇ ਅੰਦਰੂਨੀ ਉੱਤਰੀ ਹਿੱਸੇ ਵਿੱਚ 125 ਤੋਂ ਵੱਧ ਪਿੰਡਾਂ ਦੇ ਲੋਕ ਕੁਲ ਦੇਵੀ ਦੇਵਤਿਆਂ ਦੀ ਕਰੋਪੀ ਦੇ ਡਰ ਕਾਰਨ ਰੰਗਾਂ ਦੇ ਇਸ ਤਿਉਹਾਰ ਤੇ ਮੌਜ ਮਸਤੀ ਤੋਂ ਦੂਰ ਰਹਿੰਦੇ ਨੇ। ਮੁਨਸਿਆਰੀ ਕਸਬੇ ਦੇ ਵਾਸੀ ਪੁਰਾਣਿਕ ਪਾਂਡੇ ਨੇ ਦੱਸਿਆ ਕਿ ਪਿਥੌਰਾਗੜ੍ਹ ਜ਼ਿਲ੍ਹੇ ਦੇ ਟੱਲਾ ਦਰਮਾ, ਟੱਲਾ ਜੋਹਾਰ ਖੇਤਰ ਅਤੇ ਬਾਗੇਸ਼ਵਰ ਜ਼ਿਲ੍ਹੇ ਦੇ ਮੱਲਾ ਦਾਨਪੁਰ ਖੇਤਰ ਦੇ ਲੋਕ HOLI ਦਾ ਤਿਉਹਾਰ ਨਹੀਂ ਮਨਾਉਂਦੇ। ਜਦੋਂ ਉਹ ਰੰਗਾਂ ਨਾਲ ਖੇਡਦੇ ਹਨ ਤਾਂ ਉਹਨਾਂ ਦੇ ਕੁਲ ਦੇਵਤੇ ਗੁੱਸੇ ਹੋ ਜਾਂਦੇ ਨੇ। ਬਾਗੇਸ਼ਵਰ ਦੇ ਸਾਮਾ ਇਲਾਕੇ ਦੇ ਵਸਨੀਕ ਦਾਨ ਸਿੰਘ ਕੋਰੰਗਾ ਨੇ ਦੱਸਿਆ ਕਿ ਸਾਮਾ ਖੇਤਰ ਦੇ ਇੱਕ ਦਰਜਨ ਤੋਂ ਵੱਧ ਪਿੰਡਾਂ 'ਚ ਇਹ ਧਾਰਨਾ ਹੈ ਕਿ ਜੇਕਰ ਪਿੰਡ ਵਾਸੀ HOLI ਖੇਡਦੇ ਹਨ ਤਾਂ ਉਹਨਾਂ ਦੇ ਪਰਿਵਾਰਕ ਦੇਵਤੇ ਕੁਦਰਤੀ ਆਫਤਾਂ ਦੇ ਰੂਪ ਵਿੱਚ ਉਹਨਾਂ ਨੂੰ ਸਜ਼ਾ ਦਿੰਦੇ ਨੇ। ਇਸ ਕਾਰਨ ਲੋਕ ਇਸ ਤਿਉਹਾਰ ਤੋਂ ਦੂਰ ਰਹਿੰਦੇ ਹਨ। ਅਤੇ ਇਸ ਤੋਂ ਇਲਾਵਾ ਰੁਦਰਪ੍ਰਯਾਗ ਜ਼ਿਲ੍ਹੇ ਦੇ ਤਿੰਨ ਪਿੰਡਾਂ ਦੇ ਲੋਕ ਵੀ ਆਪਣੀ ਪਰਿਵਾਰਕ ਦੇਵੀ ਤ੍ਰਿਪੁਰਾ ਸੁੰਦਰੀ ਦੇ ਗੁੱਸੇ ਦੇ ਡਰ ਕਾਰਨ HOLI ਨਹੀਂ ਮਨਾਉਂਦੇ। ਇਹਨਾਂ ਪਿੰਡਾਂ ਦੇ ਵਿੱਚ ਪਿਛਲੇ 150 ਸਾਲਾਂ ਤੋਂ HOLI ਦਾ ਤਿਉਹਾਰ ਨਹੀਂ ਮਨਾਇਆ ਜਾਂਦਾ। ਦੱਸ ਦਈਏ ਕਿ ਕੁਮਾਊ ਖੇਤਰ ਦੇ ਸੱਭਿਆਚਾਰਕ ਇਤਿਹਾਸਕਾਰ ਪਦਮਦੰਤ ਪੰਤ ਨੇ ਦੱਸਿਆ, ਕੁਮਾਊ ਖੇਤਰ 'ਚ HOLI ਦੀ ਸ਼ੁਰੂਆਤ 14ਵੀਂ ਸਦੀ ਵਿੱਚ ਚੰਪਾਵਤ ਦੇ ਚੰਦ ਵੰਸ਼ ਨੇ ਇੱਕ ਰਾਜੇ ਵੱਲੋਂ ਕੀਤੀ ਗਈ ਸੀ। ਇਹ ਤਿਉਹਾਰ ਬ੍ਰਾਹਮਣ ਪੁਜਾਰੀਆਂ ਰਾਹੀਂ ਸ਼ੁਰੂ ਹੋਇਆ ਅਤੇ ਜਿੱਥੇ ਵੀ ਉਹਨਾਂ ਪੁਜਾਰੀਆਂ ਦਾ ਪ੍ਰਭਾਵ ਸੀ ਉੱਥੇ HOLI ਦਾ ਪ੍ਰਸਾਰ ਹੋਇਆ। ਹਾਲਾਂਕਿ ਜਿਨ੍ਹਾਂ ਖੇਤਰਾਂ 'ਚ HOLI ਨਹੀਂ ਮਨਾਈ ਜਾਂਦੀ ਉੱਥੇ ਸਨਾਤਨ ਪਰੰਪਰਾਵਾਂ ਦਾ ਪ੍ਰਭਾਵ ਪੂਰੀ ਤਰ੍ਹਾਂ ਨਾਲ ਨਹੀਂ ਪਹੁੰਚ ਸਕਿਆ।
ਕੁਲ ਦੇਵਤਿਆਂ ਦੇ ਕ੍ਰੋਧ ਨੂੰ ਵੇਖਦੇ ਹੋਏ ਇਹਨਾਂ ਇਲਾਕਿਆਂ ਵਿੱਚ ਹਾਲੇ ਵੀ ਹੋਲੀ ਦਾ ਤਿਉਹਾਰ ਨਹੀਂ ਮਨਾਇਆ ਜਾਂਦਾ ਤੇ ਇਸ ਤਿਉਹਾਰ ਨੂੰ ਮਨਾਉਣ ਤੇ ਪਾਬੰਦੀ ਹੈ। ਪਰ ਦੀਵਾਲੀ ਅਤੇ ਦੁਸ਼ਹਿਰੇ ਵਰਗੇ ਹਿੰਦੂ ਪਰੰਪਰਾਗਤ ਤਿਉਹਾਰਾਂ ਨੂੰ ਇਹਨਾਂ ਦੂਰ ਦਰਾਡੇ ਇਲਾਕਿਆਂ ਵਿੱਚ ਸਥਾਨ ਮਿਲਣਾ ਸ਼ੁਰੂ ਹੋ ਗਿਆ ਹੈ। ਇਹਨਾਂ ਪਿੰਡਾਂ ਵਿੱਚ ਰਾਮਲੀਲਾ ਦਾ ਮੰਚਨ ਹੋਣਾ ਸ਼ੁਰੂ ਹੋ ਗਿਆ ਹੈ ਅਤੇ ਦੀਵਾਲੀ ਵੀ ਮਨਾਈ ਜਾਣ ਲੱਗੀ ਹੈ। ਪਰ ਜੇਕਰ ਹੋਲੀ ਦੇ ਤਿਉਹਾਰ ਦੀ ਗੱਲ ਕੀਤੀ ਜਾਵੇ ਤਾਂ ਉਹ ਮਨਾਉਣ ਤੇ ਹਜੇ ਵੀ ਉੱਥੇ ਪਾਬੰਦੀ ਹੈ।